ਪਰਿਵਾਰ ਗਿਆ ਸੀ ਰੱਖੜੀ ਬੰਨਣ, ਪਿੱਛੋਂ ਚੋਰਾਂ ਨੇ ਚੁੱਕਿਆ ਮੌਕੇ ਦਾ ਫਾਇਦਾ ਤੇ ਕਰ ਦਿੱਤਾ ਸਾਰਾ ਘਰ ਸਾਫ਼। ਲੱਖਾਂ ਰੁਪਏ ਦੀ ਗਹਿਣੇ ਅਤੇ ਨਕਦੀ ਲੈ ਕੇ ਹੋ ਗਏ ਫਰਾਰ। ਘਟਨਾ ਦੀ ਸੀਸੀਟੀਵੀ ਆਈ ਸਾਹਮਣੇ। ਸਮਰਾਲਾ ਦੇ ਨੇੜੇ ਸ਼ਮਸ਼ਪੁਰ ਦੇ ਘਰ ਦੇ ਵਿੱਚ ਇੱਕ ਚੋਰਾਂ ਦੇ ਵੱਲੋਂ ਚੋਰੀ ਕਰਨ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਚੋਰਾਂ ਨੇ ਰਾਤੀ 1:30 ਵਜੇ ਘਰ ਦੇ ਵਿੱਚੋਂ ਲੱਖਾਂ ਰੁਪਏ ਦੇ ਕੀਮਤੀ ਗਹਿਣੇ ਚੋਰੀ ਕਰ ਲਏ ਤੇ 5000 ਰੁਪਏ ਲੈ ਕੇ ਫਰਾਰ ਹੋ ਗਏ। ਘਰ ਦੀ ਮਾਲਕਣ ਵਿਧਵਾ ਨਛੱਤਰ ਕੌਰ ਨੇ ਦੱਸਿਆ ਕਿ ਉਹ ਆਪਣੀ ਧੀ, ਜਵਾਈ ਅਤੇ ਆਪਣੇ ਚਾਰ ਬੱਚਿਆਂ ਦੇ ਨਾਲ ਰਹਿੰਦੀ ਹੈ, ਕਿਉਂਕਿ ਰੱਖੜੀ ਦਾ ਤਿਉਹਾਰ ਸੀ ਅਤੇ ਮੇਰਾ ਧੀ ਤੇ ਜਵਾਈ ਅਤੇ ਉਹਨਾਂ ਦੇ ਬੱਚੇ ਰੱਖੜੀ ਮਨਾਉਣ ਦੇ ਲਈ ਲੜਕੀ ਦੇ ਸਹੁਰੇ ਘਰ ਗਏ ਹੋਏ ਸੀ ਤੇ ਰਾਤ ਨੂੰ ਹਨੇਰਾ ਹੋਣ ਕਰਕੇ ਉਹ ਗਵਾਂਢੀਆਂ ਦੇ ਘਰੇ ਸੌਂ ਗਈ ਤੇ ਜਦੋਂ ਸਵੇਰੇ ਮੱਥਾ ਟੇਕਣ ਦੇ ਲਈ ਗੁਰਦੁਆਰਾ ਸਾਹਿਬ ਜਾਣ ਲੱਗੇ ਤਾਂ ਘਰ ਦੇ ਸਾਰੇ ਦਰਵਾਜ਼ੇ ਟੁੱਟੇ ਹੋਏ ਸੀ ਤੇ ਅੰਦਰ ਰੱਖੇ ਹੋਏ ਸੋਨਾ ਚਾਂਦੀ ਦੇ ਗਹਿਣੇ ਤੇ ਸਮਾਨ ਸਾਰਾ ਕੁਝ ਖਿਲਰਿਆ ਪਿਆ ਸੀ। ਉਹਨਾਂ ਨੇ ਦੱਸਿਆ ਕਿ ਅਲਮਾਰੀ ਦੇ ਵਿੱਚੋਂ ਕਰੀਬ 5 ਲੱਖ ਰੁਪਏ ਚੋਰੀ ਹੋਏ ਨੇ ਤੇ ਇੱਕ ਹੋਰ ਅਲਮਾਰੀ ਦੇ ਵਿੱਚ 5000 ਰੁਪਏ ਪਏ ਸੀ, ਉਹ ਵੀ ਚੋਰੀ ਕਰ ਲਏ ਗਏ, ਜਿਸ ਦੀ ਸੂਚਨਾ ਤੁਰੰਤ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਨਾਲ ਹੀ ਉਹਨਾਂ ਨੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਲਈ ਹੈ, ਜਿਸ ਦੇ ਆਧਾਰ ਤੇ ਇਹਨਾਂ ਚੋਰਾਂ ਦੀ ਪਛਾਣ ਕੀਤੀ ਜਾਵੇਗੀ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਮਾਤਾ ਜੀ, ਕੀ ਨਾਮ ਆ ਤੁਹਾਡਾ ਜੀ?
ਨਛੱਤਰ ਕੌਰ ਆ।
ਤੇ ਪਿੰਡ ਕਿਹੜਾ?
ਸੌਂਸਪੁਰ।
ਕੀ ਘਟਨਾ ਹੋਈ ਹੈ ਜੀ?
ਕੱਢਣਾ ਬਸ ਆਈ, ਮੈਂ ਤਾਂ ਉੱਧਰ ਪੈ ਗਈ ਸੀਗੀ ਜੀ। ਮੈਂ ਆ ਕੇ ਸਵੇਰੇ ਦੇਖਿਆ ਤੇ ਗੇਟ ਕਨ ਸਾਰੇ ਦਰਵਾਜ਼ੇ ਖੁੱਲੇ ਸੀਗੇ। ਮੈਂ ਤਾਂ ਰੋਂਦੀ ਕਰਾਉਂਦੀ ਪਿੱਛੇ ਹੀ ਮੁੜ ਗਈ। ਜਦ ਮੈਂ ਦੇਖਿਆ ਸਾਰਾ ਕੁਝ ਲੁੱਟ ਕੇ, ਮੈਂ ਤਾਂ ਦੇਖਿਆ, ਮੈਂ ਕਿਹਾ ਪਹਿਲਾਂ ਲਵਾਰੀ ਫੋਲੀ, ਮੈਂ ਕਿਹਾ ਮੇਰਾ ਕੀ ਚੱਕ ਲੈ, ਤੇ ਦੇਖਿਆ ਉੱਥੇ ਬੈਗ ਨਹੀਂ ਤੇ ਮੇਰਾ ਬੈਗ ਹੀ ਲੈ ਗਿਆ ਚੱਕ ਕੇ, ਏਡਾ ਬੜਾ ਬੈਗ ਸੀ ਟੁੰਬਾਂ ਦਾ ਮੇਰਾ।
ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਾਤਾ ਜੀ?
ਇਹ ਆਪਣੇ ਭੈਣਾਂ ਗਏ ਵੇ ਸੀਗੇ ਤੇ ਰੱਖੜੀ ਬੰਨਣ ਗਏ ਵੇ ਸੀ।
ਰੱਖੜੀਆਂ ਬੰਨ੍ਹਣ ਗਏ?
ਮੈਂ ਘਰ ਕੱਲੀ ਹੋ ਸੀਗੀ।
ਕੱਲ ਕਿੰਨੇ ਵਜੇ ਗਏ ਸੀਗੇ?
ਕੱਲ ਇਹ ਗਏ ਆ 11 ਕੁ ਵਜੇ।
ਤੇ ਮਾਤਾ ਜੀ, ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ, ਇਹਦੇ ਵਿੱਚ ਜਿਹੜਾ ਤੁਹਾਡਾ ਸਮਾਨ ਸੀਗਾ?
ਇੱਕ ਕਿੱਟੀ ਸੈੱਟ ਸੀਗਾ, ਇੱਕ ਸੋਨੇ ਦਾ ਕੜਾ ਵੀ ਸੀਗਾ, ਮੇਰੇ ਝਮੂਲੀਆਂ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ਸੀਗਾ ਮੇਰਾ, ਤੇ ਪੈਰਾਂ ਦੀਆਂ ਵੀ ਤੇ ਬੱਚਿਆਂ ਦੀਆਂ ਵੀ ਸੀਗੀਆਂ ਟੁੰਬਾਂ।
ਕਿੰਨੇ ਕੁ ਦਾ ਲੱਗਦਾ?
ਛੇ ਮੁੰਦੀਆਂ ਸੀਗੀਆਂ।
ਤੇ ਕੈਸ਼ ਵਗੈਰਾ ਵੀ ਸੀਗਾ ਕੁਝ?
ਕੈਸ਼ ਉਹ ਅਲਮਾਰੀ ਚੋਂ ਲੈ ਕੇ ਗਏ ਆ। ਉਹ ਹੈਗੇ ਤੇ 5000 ਰੁਪਈਆ ਪਿਆ। ਕੈਸ਼ ਉੱਧਰੋਂ ਕੱਢਿਆ ਉਹਨਾਂ ਨੇ, ਉਹ ਦੂਈ ਅਲਮਾਰੀ ਚੋਂ।
ਪੁਲਿਸ ਨੂੰ ਇਤਲਾਹ ਦੇ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਦੇ ਦਿੱਤੀ ਅਸੀਂ।
ਆ ਕੇ ਗਏ ਨੇ ਉਹ?
ਆ ਕੇ ਗਏ ਆ।
ਤੇ ਕਿੰਨਾ ਕੁ ਨੁਕਸਾਨ ਹੋਊਗਾ ਤੁਹਾਡੇ ਹਿਸਾਬ ਨਾਲ, ਜਿਹੜਾ ਸੋਨਾ ਹੈਗਾ ਕਿੰਨਾ ਕੁ ਸੀਗਾ?
5 ਕੁ ਲੱਖ ਦਾ ਹੋ ਹੀ ਹੋਊਗਾ ਮੇਰਾ ਨੁਕਸਾਨ ਮੇਰਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਹਰਪਾਲ ਸਿੰਘ ਨਾਂ ਜੀ।
ਕਿਹੜਾ ਪਿੰਡ ਹੈ?
ਪਿੰਡ ਸੌਂਸਪੁਰ।
ਕੀ ਮਾਮਲਾ ਹੋਇਆ ਜੀ?
ਇਹ ਮਾਮਲਾ ਇਹ ਹੋਇਆ ਵੀ ਤੇ ਮਤਲਬ ਤਾਏ ਉਹਨੇ ਮੇਰੀ ਆਂਟੀ ਇਕੱਲੀ ਰਹਿੰਦੀ ਉਰੇ, ਮੇਰਾ ਭਾਈ ਇਕੱਲੇ ਪੈਂਦਾ ਸੀਗਾ। ਹੋ ਗਏ 5-6 ਦਿਨ ਮੇਰਾ ਭਾਈ ਗਿਆ ਹੈ ਗੋਬਿੰਦਗੜ੍ਹ, ਅੱਗੇ ਉਰੀ ਉਹ ਪੈਂਦਾ ਸੀ ਇਹਨਾਂ ਕੋਲੇ। ਇਹ ਸਾਡਾ ਪ੍ਰਾਹੁਣਾ ਘਰ ਜਮਾਈ ਰੱਖਿਆ ਜੀ ਉਰੇ। ਇਹ ਰੱਖੜੀ ਬੰਨ੍ਹਣ ਚਲੇ ਗਏ ਜੀ। ਜਿਹੜੀ ਮੇਰੀ ਆਂਟੀ ਹੈ ਇਹ ਗੁਆਂਢ 'ਚ ਪੈ ਗਈ ਨਾਲ ਜੀ।
ਘਰੇ ਕੋਈ ਵੀ ਨਹੀਂ ਸੀ?
ਘਰੇ ਕੋਈ ਵੀ ਨਹੀਂ ਸੀਗਾ। 10 ਕੁ ਵਜੇ ਮੈਂ ਵੀ ਆਇਆ, ਆਂਟੀ ਮੇਰੀ ਬਾਹਰ ਖੜੀ ਸੀਗੀ। ਮੈਂ ਪੁੱਛਣ ਲੱਗਿਆ ਸੀ ਉਹਨਾਂ ਨੂੰ ਵੀ ਚੱਲ ਵੀ ਪੁੱਛਿਆ ਜੀ ਮੈਂ ਵੀ ਗਏ ਹੋਣੇ ਕਿਤੇ ਨਹੀਂ। ਯਾਰ ਸੁਬਾਹ ਪਤਾ ਲੱਗਿਆ ਜੀ, 8 ਕੁ ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ।
ਹਾਂਜੀ।
ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ? ਕਿੰਨਾ ਕੁ ਨੁਕਸਾਨ ਹੋਇਆ?
ਇਹਦੇ ਵਿੱਚ ਜੀ ਇਹਦੇ ਵਿੱਚ ਛੇ ਮੁੰਦੀਆਂ ਨੇ ਜੀ, ਇੱਕ ਟਿੱਕੀ ਸੈੱਟ ਹੈ ਜੀ ਆਂਟੀ ਦਾ, ਦੋ ਆਂਟੀ ਝੁਮਕੇ ਨੇ ਹਾਰਾਂ ਦਾ, ਤੇ ਪੈਰਾਂ ਦੀਆਂ ਨੇ ਜੀ, ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਨੇ ਜੀ। ਆਹੀ ਸਮਾਨ ਹੈ।
ਪਤਾ ਲੱਗਿਆ ਸੀਸੀਟੀਵੀ ਫੁਟੇਜ ਤੋਂ ਕੈਪਚਰ ਹੋਇਆ?
ਇਹ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ, ਇੱਕ ਮੋਟਰਸਾਈਕਲ ਤੇ ਆਏ ਨੇ, ਬਾਕੀ ਹੋਰ ਕੁਛ ਨਹੀਂ ਪਤਾ ਲੱਗਿਆ। ਮੋਟਰਸਾਈਕਲ ਦੇ ਤਿੰਨ ਮੁੰਡੇ ਆਏ ਨੇ ਜੀ।
ਕਿੱਧਰੋਂ ਆਏ ਸੀ ਪਤਾ
ਇਹ ਆਏ ਨੇ ਅੱਡੇ ਵੱਲੋਂ ਆਏ ਨੇ ਜੀ ਆਪਣੇ। ਹਾਂਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ?
ਇਹ ਮੈਨੂੰ ਲੱਗਦੀ ਹੈ ਜੀ ਘਟਨਾ ਇਹ 1:30 ਵਜੇ ਦੀ ਗੱਲ ਹੈ ਜੀ, 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ। ਹਾਂਜੀ।
ਮੇਰਾ ਨਾਮ ਏਐਸਸੀ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ ਮੈਂ ਮੌਕੇ ਤੇ ਪੁੱਜਿਆ ਸੀਗਾ ਜੀ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਹੈ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜ਼ਰੂਰ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੇ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ ਸੀ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।